ਹੋ ਗਈ ਆ ਗਾਈ ਹੈ।
ਚੌਥਾ ਵੀ ਆ।
ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਪਿੰਡ ਮਸਤਕੋਟ, ਜ਼ਿਲ੍ਹਾ ਗੁਰਦਾਸਪੁਰ। ਚਲੋ ਭਾਵੇਂ ਦੋ ਤਿੰਨ ਵਾਰੀ ਚ ਚਾਰ ਵਾਰੀ ਦੀ ਰਿਪੀਟਰ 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 ਹੀ ਹੁੰਦੀ ਆ। ਦੂਜੀ ਗੱਲ ਇਹ ਆ ਕਿ ਦਿਹਾੜੀਦਾਰ ਬੰਦੇ ਵਿਚਾਰੇ, ਬੜੀ ਖੁਸ਼ੀ ਹੁੰਦੀ ਆ ਜਦੋਂ ਜਾਨਵਰ ਗੱਭਣ ਹੋ ਜਾਂਦਾ ਨਾ। ਇਹਨਾਂ ਮਾਤਾ ਨੇ ਵਿਚਾਰੀ ਨੇ ਦੋ ਤਿੰਨ ਵਾਰੀ ਪਹਿਲਾਂ ਟੀਕੇ ਟੂਕੇ ਲਵਾਏ ਸੀ ਅਤੇ ਰਿਪੀਟ ਖਾਲੀ ਨਿਕਲਦੀ ਰਹੀ, ਜਿੰਨੀ ਵਾਰੀ ਵੀ ਚੈੱਕ ਕਰਾਉਂਦੀ ਰਹੀ। ਅਤੇ ਬਾਅਦ ਦੇ ਵਿੱਚ ਮੈਂ ਹੀ ਭਰੇ ਨਾ ਬਾਬਾ ਟੀਕੇ, ਦੱਸ ਭਰੇ ਆ ਨਾ?
ਆਹੋ, ਉਹ ਭਰਿਆ। ਆਹੋ ਨਾ
ਮਾਤਾ ਦੱਸ, ਖੁਸ਼ ਆ ਹੁਣ?
ਖੁਸ਼ ਖੁਸ਼
ਖੁਸ਼ ਆ? ਬੈਠ ਗਾਈ ਨਿਕਲ ਆਈ।
ਖੁਸ਼ ਖੁਸ਼ ਪੁੱਤ।
ਗਾਈ ਗਾਈ ਨਿਕਲੀ,
ਮੁੰਡੇ ਦੇ ਕੰਮਕਾਰ ਤੋਂ ਕਿੱਦਾਂ ਦੱਸ, ਖੁਸ਼ ਆ?
ਵਧਾਈ ਵਧਾਈ ਬਣ ਗਈ ਏ।
ਹਾਂ, ਖੁਸ਼।
ਵੇਖੋ ਯਾਰ, ਜਦੋਂ ਦਿਹਾੜੀਦਾਰ ਬੰਦੇ ਦੇ ਮੂੰਹ 'ਤੇ ਜਿਹੜੀ ਖੁਸ਼ੀ ਹੁੰਦੀ ਹੈ ਨਾ, ਜਦੋਂ ਗਰੀਬ ਦਾ ਜਾਨਵਰ ਨਿਕਲ ਆਉਂਦਾ, ਉਹਦੇ ਨਾਲ ਦੀ ਖੁਸ਼ੀ ਕੋਈ ਨਹੀਂ ਯਾਰ।
ਬਸ ਬਸ ਇਹੋ ਤੇ ਜ਼ਿਆਦਾ।
ਆਪਾਂ ਨੂੰ ਕੁਝ ਨਹੀਂ ਚਾਹੀਦਾ, ਸਿਰਫ ਇੱਕ ਮੈਂ ਰਿਕਾਰਡਿੰਗ ਕਰਨ ਆਇਆ ਸੀ ਤਾਂ ਮਾਤਾ ਦੇ ਮੂੰਹ ਖੁਸ਼ੀ।
ਆਹੋ,
ਵਧੀਆ ਮੁੰਡੇ ਦਾ ਕੰਮ ਹੈਂ।
ਹਾਂਜੀ ਹਾਂਜੀ।
ਵੇਖ ਲਓ, ਅੱਗੇ ਜਦੋਂ ਦੋ ਤਿੰਨ ਵਾਰੀ ਲੱਗੇ ਹੋਣ ਫਿਰ ਹੈ ਨਾ, ਬੜੀ ਖੁਸ਼ੀ ਹੁੰਦੀ ਆ ਜੀ।
ਅਸੀਂ ਭਰਾ ਚਾਰ ਵਹਿੜਾਂ ਨੇ ਮੇਰੇ ਇਹਦੇ ਹੱਥ ਦੀਆਂ, ਚਾਰ ਵੱਛੀਆਂ।
ਮੈਂ ਉਦੋਂ ਦੇ ਰੰਬੋ ਨੂੰ ਆਖਿਆ ਸੀ।
ਚਾਰ ਵਹਿੜਾਂ ਮੇਰੇ ਹੱਥ ਦੀਆਂ ਨੇ,
ਆਹੋ, ਚਾਰੇ ਵੱਛੀਆਂ ਵਿੱਚ ਵੇਖਣੀਆਂ ਤੇ ਵੱਜੀਆਂ ਸੀ।
ਤਾਂ ਟੀਕਾ ਪਹਿਲੀ ਪਹਿਲੀ ਵਾਰੀ ਲਾਉਂਦਾ ਰਿਹਾ, ਕਦੀ ਦੂਜੀ ਵਾਰੀ ਨਹੀਂ ਨਾ ਲਾਇਆ ਮੈਂ।
ਕੋਈ ਕੋਈ ਠੀਕ ਹੈ, ਕੋਈ ਹੁਣ ਨਹੀਂ
ਇਹਨਾਂ ਨੇ ਵੀ ਤੁਹਾਂ ਪਹਿਲੀ ਵਾਰ ਹੀ ਲਾਇਆ ਤੇ ਪਹਿਲੀ ਵਾਰ।
ਤਾਂ ਮੈਂ ਵੀ ਮਾਤਾ ਪਹਿਲੀ ਵਾਰੀ ਵੇਲਾ ਲਾਇਆ ਤੇ ਮਤਲਬ ਗੱਭਣ ਕਰਤੀ ਆਪਾਂ ਹਨਾ,
ਨਹੀਂ। ਜਿਹੜੀ
ਆ ਪੰਜਵਾਂ ਮਹੀਨਾ ਹੁਣ
ਰਾਜੀ ਹੋ ਗਈ ਹੁਣ ਬਾਬੇ ਦੀ ਮਿਹਰ ਨਾਲ।
ਜਿਹੜੀ ਜਿਹੜੀ ਲਾਲ
ਲੱਗ ਜਾਣਾ ਕੱਲ ਪਰਸੋਂ ਤੋਂ।
ਕਿੰਨਵਾਂ ਲੱਗਣਾ?
ਪੰਜਵਾਂ,
ਪੰਜਵਾਂ।
ਪੰਜਵਾਂ ਮਹੀਨਾ।
ਚਾਰ ਚਾਰ ਹੋ ਗਏ ਸੁੱਖ ਨਾਲ, ਉਹ ਬੱਚਾ ਦੇ ਵਿੱਚ ਹੋਵੇ।
ਵੇਖ ਲਓ, ਕੋਈ ਦਵਾਈ ਨਹੀਂ, ਕੋਈ ਪਾਊਡਰ ਨਹੀਂ, ਡਾਇਰੈਕਟ ਟੀਕੇ ਭਰੇ ਆ ਅਤੇ ਉਹਦੀ ਸੱਚੇ ਪਾਤਸ਼ਾਹ ਦੀ ਇੰਨੀ ਹੀ ਕਿਰਪਾ ਹੁੰਦੀ ਆ। ਅਤੇ ਬਾਕੀ ਯਾਰ ਖੁਸ਼ੀ ਆਪਾਂ ਨੂੰ ਤਾਂ ਹੁੰਦੀ ਆ, ਪਰ ਜਿਹੜੇ ਇਹ ਦਿਹਾੜੀਦਾਰ ਗਰੀਬ ਜਦੋਂ ਇੱਦਾਂ ਖੱਜਲ ਖਰਾਬ ਹੁੰਦੇ ਨਾ, ਟੀਕੇ ਲਵਾਈ ਜਾਣੇ ਅਤੇ ਕਿਸੇ ਨੂੰ ਕਿਸੇ ਨੇ ਸੋਚਣਾ ਨਹੀਂ ਯਾਰ, ਭਰ ਕੇ ਗਾਂਹ ਜਾਂਦੇ ਪੈਸੇ ਲੈ ਕੇ। ਪਰ ਜਦੋਂ ਆਹ ਡੰਗਰ ਬਣਾ ਕੇ ਦੇਣਾ ਨਾ, ਆਹ ਕੰਮ ਕਰਕੇ ਦੇਣਾ, ਅਤੇ ਉਹਦੇ ਨਾਲ ਦੀ ਖੁਸ਼ੀ ਨਹੀਂ ਆ। ਕਿਉਂ ਮਾਤਾ, ਸਹੀ ਗੱਲ ਹੈ ਨਾ?
ਮੈਂ ਬਹੁਤ ਖੁਸ਼ ਪੁੱਤ।
ਖੁਸ਼ ਹੈ ਨਾ ਮੁੰਡੇ ਤੋਂ ਕੰਮ ਤੋਂ?
ਹਾਂਜੀ ਹਾਂਜੀ।
ਤਾਂ ਤੂੰ ਸੁਣਾ, ਮੁੰਡੇ ਬਾਰੇ ਕੀ ਕਹਿਣਾ ਚਾਹੁੰਦਾ?
ਮੈਂ ਭਰਾ ਤੈਨੂੰ ਦੱਸਣਾ ਵੀ ਚਾਰ ਗਾਈਆਂ ਨੇ ਮੇਰੀਆਂ ਵਹਿੜਾਂ ਇੱਕ ਟੀਕੇ ਤੋਂ, ਵੀ ਇੱਕ ਟੀਕਾ ਲਾਉਂਦਾ ਤੇ ਗਾਈ ਮੇਰੀ ਬਣ ਜਾਂਦੀ।
ਹਾਂ, ਕਿੰਨੇ ਚਿਰ ਦਾ ਆਉਣ ਡਿਆ ਤੇਰੇ ਕੋਲ?
ਚਾਰ ਵੱਛੀਆਂ ਨੇ ਮੇਰੇ ਕੋਲ।
ਕਿੰਨੇ ਚਿਰ ਦਾ ਆਉਣ ਡਿਆ?
ਮੇਰੇ ਕੋਲ ਤੇ ਘੱਟ ਤੋਂ ਘੱਟ ਛੇ ਸਾਲ ਹੋ ਗਏ ਹੋਣੇ, ਅਮਲ ਤੇ ਵੱਧ ਹੈ।
ਛੇ ਸਾਲ ਹੋ ਗਏ ਆ। ਤਾਂ ਕਦੀ ਕਦੀ ਦੂਜੀ ਵਾਰੀ ਟੀਕਾ ਲਾਉਣ ਦੀ ਲੋੜ ਨਹੀਂ ਨਾ ਪਈ?
ਨਾ ਨਾ, ਲੋੜ ਹੀ ਨਹੀਂ ਪੈਂਦੀ, ਇੱਕੋ ਹੀ ਟੀਕਾ ਬਸ ਲਵਾਈ ਜਾਵੇ,
ਫਿਰ ਵੇਖ ਕਿ
ਵੇ
ਦਿੰਦੀ ਵੱਛੀਆਂ ਵਾ।
ਵੇਖ
ਹਾਂ, ਵੇਖੋ ਇਹ ਕਿਰਪਾ ਵਾ ਸਾਰੀ ਸੱਚੇ ਪਾਤਸ਼ਾਹ ਦੀ।
ਨਹੀਂ, ਬੜੀ ਆ ਗਾਈ।
ਵੇਖ ਡਾਕਟਰ ਜੀ ਕਿੱਡੀ।
ਮਾਤਾ ਚੱਡੀ ਬਣ ਜਾਣੀ, ਹੋਰ ਮਹੀਨਾ ਰੁਕ ਜਾ, ਸਾਰਾ ਕੁਝ ਹੀ ਹੋ ਜਾਣਾ।
ਆਹ ਨਹੀਂ, ਸੀਲ ਹੈ, ਸੀਲ ਆ ਗਾਈ, ਸੀਲ ਆ,
ਵਧੀਆ ਬੱਚਾ ਵੀ ਸੋਹਣਾ ਦਊਗੀ, ਟੈਨਸ਼ਨ ਨਾ ਲੈ ਤੂੰ।
ਸੀਲ ਆ, ਸੀਲ ਆ।
ਅਤੇ ਆਹ ਖੁਸ਼ੀ ਹੁੰਦੀ ਦਿਹਾੜੀਦਾਰ ਬੰਦਿਆਂ ਦੀ। ਅਤੇ ਕਿਸੇ ਭੈਣ ਚੋ ਦਿਹਾੜੀਦਾਰ ਬੰਦੇ ਕਿ ਗਰੀਬ 'ਤੇ ਤਾਂ ਯਕੀਨ ਕਰ ਲਿਆ ਕਰੋ ਕਿ ਕੀ ਆਂਦੇ ਨੇ ਸਾਡੇ ਬਾਰੇ।
ਰੰਗ ਬੜਾ ਸੋਹਣਾ ਵਾ।
ਇਹ ਭਾਜੀ ਦਿਲ ਜਿੱਤੇ, ਭਾਵੇਂ ਕੋਈ ਭਾਵੇਂ ਕੋਈ ਤਗੜਾ ਅਤੇ ਭਾਵੇਂ ਕੋਈ ਗਰੀਬ, ਕੋਈ ਦਿਹਾੜੀਦਾਰ, ਆਪਾਂ ਦਿਲ ਜਿੱਤੇ ਨੇ ਇਹਨਾਂ ਦੇ, ਦਿਲ ਜਿੱਤੇ ਨੇ, ਇਹ ਕਿਉਂ ਨਾ ਯਾਦ ਕਰਨਗੇ ਵੀ।
ਕਈਆਂ ਨੂੰ ਮੰਨਦਾ ਨਾ ਧੁੱਪ ਤੋਂ ਬਚਾਓ, ਧੁੱਪ ਤੋਂ, ਅਜੇ ਧੁੱਪ ਤੋਂ ਬਚਾਓ ਵਾਲੀ।
ਅਤੇ ਮਾਤਾ ਤੇਲ ਤੂਲ ਠੰਡੀਆਂ ਠੁੰਡੀਆਂ ਚੀਜ਼ਾਂ ਦਿੰਦੀ ਰਹੀ, ਗਰਮੀ ਆ।
ਰਾਤੀ ਦਿੱਤਾ ਜੇ ਤੇਲ ਹੋਵੇ ਬੋਤਲ।
ਬਾਕੀ ਬੜੀ ਖੁਸ਼ੀ ਹੋਈ ਆ, ਇੱਧਰ ਸਮਾਪਤੀ ਕਰਨੀ ਮੈਂ ਵੀ, ਬੜੀ ਬੜੀ ਖੁਸ਼ੀ ਹੋਈ।
ਹਫ਼ਤੇ ਹਫ਼ਤੇ ਬਾਅਦ ਹਫ਼ਤੇ ਬਾਅਦ ਪਾਈਆ ਪਾਈਆ ਤੇਲ ਦੇ ਦਿਆ ਕਰੋ।
ਚਲੋ ਠੀਕ ਆ ਫਿਰ।
ਜਿੰਦਾ ਵਸਦਾ ਰਹੋ ਤੈਨੂੰ ਈਦ ਵੀ ਰੱਬ ਬਹੁਤਾ ਬਹੁਤ।
ਲੈ ਆਹ ਜਿਹੜੀਆਂ ਅਸੀਸਾਂ ਵਾ ਨਾ, ਆਹ ਜਿਹੜੀਆਂ ਅਸੀਸਾਂ ਇਹ ਸਾਨੂੰ ਅੱਗੇ ਲੈ ਕੇ ਜਾਂਦੀਆਂ। ਇੱਕ ਗਾਈ ਦੀ ਅਸੀਸ ਅਤੇ ਇੱਕ ਆਹ ਜਿਹੜੀ ਮਾਤਾ ਦੀ ਵਿਚਾਰੀ ਦੀ ਅਸੀਸ ਮਿਲ ਗਈ, ਇਹ ਕਿਉਂ ਨਾ ਸਾਨੂੰ ਗਾਂਹ ਲੈ ਕੇ ਜਾਊਗੀ। ਕਿਉਂ ਭਾ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ, ਬਿਲਕੁਲ ਠੀਕ ਆ।
ਚੱਲੀਏ ਫਿਰ, ਚਲੋ ਆ ਜਾਓ।
ਚੱਲੀਏ ਜੀ, ਚੰਗਾ।
ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।